ਲੈ ਵੀ ਦੋਸਤੋ, ਆਪਣੇ ਪਿੰਡ ਦੇ ਵਿੱਚ, ਜੋ ਆਪਣਾ ਪਿੰਡ ਘੁਰਕਣੀ ਆ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈ ਜਾਂਦਾ, ਹਲਕਾ ਸਰਦੂਲਗੜ੍ਹ ਤੇ ਝਰੀਰ ਬਲਾਕ ਦੇ ਵਿੱਚ ਪੈ ਜਾਂਦਾ। ਆਪਣੇ ਪਿੰਡ ਦੇ ਵਿੱਚ ਜੋ ਕਿ ਤੁਸੀਂ ਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਹੀ ਰਿਹਾ ਵੀ ਆਪਣੇ ਪਿੰਡ ਦੇ ਵਿੱਚ ਬਹੁਤ ਹੀ ਸੋਹਣਾ ਕੰਮ ਹੋਇਆ, ਸ਼ਲਾਘਾਯੋਗ ਕੰਮ ਸੀਗਾ, ਜੋ ਕਿ ਸਾਰੇ ਦੇ ਸਮੁੱਚੇ ਪਿੰਡ ਦੇ ਸਹਿਯੋਗ ਨਾਲ ਅਤੇ ਪੰਚਾਇਤ ਦੇ ਸਹਿਯੋਗ ਨਾਲ ਤੇ ਸਾਡੇ ਐਸਐਸਪੀ ਸਤਪਾਲ ਸਿੰਘ ਸੀ ਸਿੱਧੂ, ਉਹਨਾਂ ਦੇ ਸਹਿਯੋਗ ਨਾਲ ਸਾਡਾ ਜਿਹੜਾ ਕੰਮ ਆ ਅੱਜ ਮੁਕੰਮਲ ਹੋਈ ਜਾਂਦਾ। ਤੇ ਆਪਾਂ ਇੱਕ ਦੋ ਗੱਲਾਂ ਉਹਨਾਂ ਤੋਂ ਜ਼ਰੂਰ ਜਾਣਾਂਗੇ। ਸਾਡੇ ਨਾਲ ਸਾਡੇ ਐਸਐਸਪੀ ਸਤਪਾਲ ਸਿੰਘ ਜੀ ਸਿੱਧੂ ਸਾਹਿਬ ਨੇ, ਆਪਾਂ ਇਹਨਾਂ ਦਾ ਵੀ ਤਜਰਬਾ ਜਾਣਦੇ ਹਾਂ, ਕਿਉਂਕਿ ਵੱਡਾ ਉਮਰ ਦੇ ਨਾਲ ਇੱਕ ਤਜਰਬਾ ਵੀ ਆ। ਤੇ ਸਾਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਇੱਕ ਸਹਿਯੋਗ ਦਿੱਤਾ ਜੀ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੇ ਇਲਾਕੇ ਵੱਲੋਂ ਵੀ ਤੇ ਯੂਥ ਵੱਲੋਂ ਵੀ। ਇੱਕ ਦੋ ਸ਼ਬਦ ਜੀ ਸਾਡੇ ਲਈ ਜ਼ਰੂਰ।
ਦੇਖੋ, ਗੱਲ ਇਹ ਹੈ, ਪਹਿਲਾਂ ਤਾਂ ਮੈਂ ਸਾਰੇ ਪਿੰਡ ਦਾ ਧੰਨਵਾਦੀ ਹਾਂ ਕਿ ਜੇ ਮੇਰਾ ਸੁਝਾਅ ਦਿੱਤੇ, ਉਹਨਾਂ ਸੁਝਾਵਾਂ ਨੂੰ ਮੰਨਿਆ, ਜਿਹਦੇ ਸਾਰਿਆਂ ਦਾ ਪਿੰਡ ਦੇ ਇੱਕ ਇੱਕ ਬੰਦੇ ਨੇ ਮੈਨੂੰ ਸਹਿਯੋਗ ਦਿੱਤਾ।
ਜੀ।
ਮੈਂ ਉਹਨਾਂ ਨੂੰ ਸੁਝਾਅ ਦਿੱਤੇ ਵੀ ਆਪਾਂ ਨੂੰ ਇਹ ਕਰ ਲੈਣਾ ਚਾਹੀਦਾ ਹੈ। ਸਾਰੇ ਨਗਰ ਨੇ ਇਸ ਗੱਲ ਨੂੰ ਮੰਨਿਆ, ਕਿਉਂਕਿ ਸਭ ਤੋਂ ਗੱਲ ਇਹ ਹੈ, ਕਹਿਣਾ ਕੁਛ ਹੋਰ ਗੱਲ ਹੁੰਦੀ ਹੈ, ਜਿਹੜਾ ਮੰਨਣ ਵਾਲਾ ਉਦੋਂ ਵੱਡਾ ਹੁੰਦਾ ਹੈ।
ਜੀ।
ਕਿਉਂਕਿ ਜਿਹੜਾ ਮੰਨਣਾ ਨਾ, ਉਹ ਜਦੋਂ ਬੰਦਾ ਦਿਲੋਂ ਮੰਨਦਾ ਹੈ, ਫੇਰ ਹੀ ਉਹ ਕੰਮ ਸਿਰੇ ਲੱਗਦਾ ਹੈ। ਇਹਦੇ 'ਚ ਨੰਬਰਦਾਰ ਸਾਹਿਬ ਨੇ, ਗੁਰਚਰਨ ਸਰਪੰਚ, ਆਪਣੇ ਸਰਪੰਚ ਸਾਹਿਬ ਨੇ, ਬਾਕੀ ਸਾਰਾ ਨਗਰ ਹੈ, ਸਾਰੇ ਮੈਂਬਰ ਪੰਚਾਇਤ ਸਾਰੇ, ਉਹਨਾਂ ਨੇ ਮੇਰੀ ਇੱਕ ਇੱਕ ਗੱਲ ਨੂੰ ਮੰਨਿਆ ਵੀ ਹਾਂ, ਇਹ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ, ਕਿਉਂਕਿ ਮੈਂ ਬਹੁਤ ਲੰਬਾ ਤਜਰਬਾ ਸੀ ਮੇਰਾ ਵੱਖ-ਵੱਖ ਇਲਾਕਿਆਂ 'ਚ ਰਹਿਣ ਦਾ, ਵੱਖ-ਵੱਖ ਜਗ੍ਹਾ ਤੇ ਰਹਿਣ ਦਾ। ਉਹ ਤਜਰਬੇ 'ਚੋਂ ਮੈਨੂੰ ਇਹ ਗੱਲ ਲੱਭੀ ਸੀ ਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਜਿੰਨੇ ਵੀ ਝਗੜੇ ਹੁੰਦੇ ਨੇ, ਉਹਦੇ 30% ਤੋਂ ਜ਼ਿਆਦਾ ਝਗੜੇ ਜਿਹੜੇ ਨੇ, ਉਹ ਨਿਸ਼ਾਨਦੇਹੀਆਂ ਮਿਣਤੀਆਂ ਤੋਂ ਹੁੰਦੇ ਨੇ।
ਜੀ।
ਬਹੁਤ ਸਾਰੇ ਇਲਾਕੇ ਨੇ ਪੰਜਾਬ ਦੇ ਜਿੱਥੇ ਵੱਖਰੇ ਵੱਖਰੇ ਤਰ੍ਹਾਂ ਮੁਰੱਬੇਬੰਦੀ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਫਾਰਮੂਲੇ ਲਾਏ ਗਏ ਨੇ, ਲੇਕਿਨ ਅਸੀਂ ਖੁਸ਼ਕਿਸਮਤ ਇਹ ਆ ਕਿ ਸਾਡੇ ਜਿਹੜਾ ਫਾਰਮੂਲਾ ਲੱਗਿਆ ਹੋਇਆ ਸੀ ਇਸ ਮਾਲਵੇ ਦੀ ਇਸ ਬੈਲਟ ਦੇ ਵਿੱਚ, ਉਹ ਸਭ ਤੋਂ ਵਧੀਆ ਫਾਰਮੂਲਾ ਸੀਗਾ।
ਜੀ।
ਖਾਸ ਕਰਕੇ ਇਸ ਬੈਲਟ ਦੇ ਵਿੱਚ ਉਹ 36-40 ਦੇ ਕਿੱਲੇ ਦਾ ਸਟੈਂਡਰਡ ਸਾਈਜ਼ ਸੀਗਾ।
ਜੀ।
ਮਰੱਬਾ ਪੱਥਰ ਲਾਏ ਸੀਗੇ। ਉਹ ਮਰੱਬਾ ਪੱਥਰ, ਕਿਉਂਕਿ ਜਦੋਂ ਇਹ 1956 ਤੱਕ ਤੋਂ ਲੈ ਕੇ 60 ਤੱਕ ਜਿਹੜੀ ਮੁਰੱਬਾਬੰਦੀ ਚੱਲਦੀ ਰਹੀ ਹੈ, ਉਹ ਉਦੋਂ ਖੇਤ ਵੀ ਉੱਚੇ ਨੀਵੇਂ ਸੀਗੇ, ਸਾਰੀਆਂ ਜ਼ਮੀਨਾਂ ਵੀ ਪੱਧਰ ਨਹੀਂ ਸੀਗੀਆਂ, ਤਾਂ ਲੋਕਾਂ ਨੇ ਉਦੋਂ ਬਾਅਦ ਜ਼ਮੀਨਾਂ ਨੂੰ ਪੱਧਰ ਕੀਤਾ, ਲੋਕਾਂ ਨੇ ਉਦੋਂ ਬਾਅਦ ਜ਼ਮੀਨਾਂ ਦੇ ਵਿੱਚ ਪਾਣੀ ਲੱਗਦਾ ਕੀਤਾ। ਉਹਦੇ ਨਾਲ ਕੀ ਹੋਇਆ, ਜਿਹੜਾ ਮੁਰੱਬਾ ਪੱਥਰ ਸੀਗੇ, ਕਿਉਂਕਿ ਅਗਿਆਨਤਾ ਸੀਗੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹਦਾ ਮਤਲਬ ਕੀ ਹੈ, ਇਹ ਕਾਹਦੇ ਵਾਸਤੇ ਨੇ।
ਜੀ।
ਅਨਪੜ੍ਹਤਾ ਜ਼ਿਆਦਾ ਸੀ, ਇਸ ਇਲਾਕੇ ਦਾ ਬਹੁਤ ਜ਼ਿਆਦਾ ਸੀ। ਉਹ ਪੱਥਰ ਕਾਫੀ ਜਗ੍ਹਾ ਤੋਂ ਪੱਟੇ ਗਏ, ਰਿਮੂਵ ਹੋ ਗਏ। ਤੇ ਕੁਝ ਪੱਥਰ ਅਜਿਹੇ ਵੀ ਸੀਗੇ ਜਿਹੜੇ ਉਸ ਖਾਸ ਜਗ੍ਹਾ ਤੋਂ ਚੱਕ ਕੇ ਅਗਲੇ ਨੇ ਦੂਜੇ ਪਾਸੇ ਕਰਤਾ, ਉਹਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਦੇ ਨਾਲ ਫਰਕ ਕੀ ਪਊਗਾ।
ਫਰਕ ਕੀ ਪਊਗਾ ਜੀ।
ਮਿਣਤੀ 'ਚ ਕੀ ਫਰਕ ਪਊਗਾ, ਨਿਸ਼ਾਨਦੇਹੀ 'ਚ ਕੀ ਫਰਕ ਪਊਗਾ। ਉਹ ਰੋਜ਼ ਝਗੜੇ ਹੁੰਦੇ। ਮੈਂ ਉਹਨੂੰ ਦੇਖਦੇ ਹੋਏ ਸਾਰੇ ਨਗਰ ਨੂੰ ਬੇਨਤੀ ਕੀਤੀ, ਇਕੱਲੇ ਇਕੱਲੇ ਬੰਦੇ ਨੂੰ ਬੇਨਤੀ ਕੀਤੀ। ਪਹਿਲਾਂ ਤੋਂ ਲੱਗਿਆ, ਮੈਂ ਕਾਫੀ ਦੇਰ ਤੋਂ, ਸਮੇਂ ਤੋਂ ਲੱਗਿਆ ਹੋਇਆ ਸੀ ਵੀ ਆਪਾਂ ਸਾਰੇ ਰਲ ਕੇ ਇਹਨੂੰ ਲੇਕਿਨ ਹੁਣ ਸਮਾਂ ਬਣਿਆ, ਸਰਪੰਚ ਸਾਹਿਬ ਦੇ ਨੂੰ ਇਹਨਾਂ ਦੀ ਇਹਦੀ ਜਾਣੀ ਸੀਗੀ, ਜਿਵੇਂ ਕਹਿੰਦੇ ਸ਼ਾਬਾਸ਼, ਉਹ ਇਹਨਾਂ ਨੂੰ ਜਾਣੀ, ਕਿਉਂਕਿ ਇਹਨਾਂ ਨੇ ਬੜਾ ਇਹ ਦੇਖੋ, ਪੜ੍ਹੇ ਲਿਖੇ ਬੰਦੇ ਦਾ ਬੜਾ ਫਰਕ ਹੁੰਦਾ।
ਸ਼ਾਬਾਸ਼ ਜੀ। ਜੀ।
ਇਹਨਾਂ ਨੂੰ ਪਤਾ ਸੀ ਵੀ ਇਹ ਗੱਲ ਸਾਡੇ ਵਾਸਤੇ, ਇਹਨਾਂ ਨੇ ਬੜੀ ਹਿੰਮਤ ਕੀਤੀ। ਮੈਂ ਤਾਂ ਚਲੋ ਕਿਸੇ ਨੂੰ ਪਹਿਲੇ ਫੋਨ ਕਰਤਾ ਹੋਊਗਾ ਵੀ ਆਹ ਕਰ ਦਿਓ ਕਿਸੇ ਨੂੰ, ਲੇਕਿਨ ਜਿਹੜੀ ਗਰਾਊਂਡ ਤੇ ਮਿਹਨਤ ਕੀਤੀ ਉਹ ਪੰਚਾਇਤ ਨੇ ਕੀਤੀ ਔਰ ਨਗਰ ਨੇ ਕੀਤੀ।
ਜੀ। ਸਰ, ਜੋ ਕੰਮ ਅੱਜ ਸਮੁੱਚੇ ਤੁਹਾਡੇ ਸਹਿਯੋਗ ਨਾਲ ਸਾਡਾ ਕੰਮ ਅੱਜ ਫਤਿਹ ਦੀ ਸਾਂਝ ਦੇ ਵਿੱਚ ਜਾ ਰਿਹਾ ਜੀ, ਫਤਿਹ ਦੀ ਸਾਂਝ ਆ, ਤਾਂ ਹੋਰ ਵੀ ਤੁਹਾਨੂੰ ਆਪਾਂ ਸਾਰਿਆਂ ਨੂੰ ਲੱਗਦਾ ਵੀ ਇਹ ਕੰਮ ਹੋਣੇ ਚਾਹੀਦੇ ਜੀ?
ਹਾਂ, ਦੇਖੋ, ਮੈਂ ਪੂਰੇ ਸਮੂਹ ਇਲਾਕਾ ਨਿਵਾਸੀਆਂ ਨੂੰ, ਮੈਂ ਪੰਜਾਬ ਨਿਵਾਸੀਆਂ ਨੂੰ, ਕਿਉਂਕਿ ਮੈਂ ਪੰਜਾਬ ਦਾ ਸਾਂਝਾ, ਪੰਜਾਬ ਨਿਵਾਸੀਆਂ ਨੂੰ ਕਹਿਣਾ ਵੀ ਇਹ ਹਰ ਪਿੰਡ ਜਿੱਥੇ ਮੁਰੱਬੇਬੰਦੀ ਹੋ ਚੁੱਕੀ ਹੈ, ਇੱਕ ਸ਼ਾਇਦ ਬਹੁਤਿਆਂ ਨੂੰ ਨਹੀਂ ਪਤਾ, ਕਈ ਜਗ੍ਹਾ ਤੇ ਮੁਰੱਬੇਬੰਦੀ ਨਹੀਂ ਵੀ ਹੋਈ ਪੰਜਾਬ 'ਚ, ਕਈ ਜਗ੍ਹਾ ਤੇ ਕਿੱਲਿਆਂ ਦਾ ਫਰਕ ਹੈ।
ਜੀ ਜੀ। ਨਹੀਂ ਜੀ ਹੋਈ ਜੀ। ਜੀ।
ਉਹ ਜਿੱਥੇ ਵੀ ਜਿਹੜਾ ਹੈਗਾ ਸਟੈਂਡਰਡ, ਉਹਨਾਂ ਨੇ ਮੁਰੱਬਾ ਪੱਥਰ ਜ਼ਰੂਰ ਲਵਾਉਣੇ ਚਾਹੀਦੇ ਨੇ।
ਜੀ।
ਔਰ ਉਹਦੇ ਨਾਲ ਕੀ ਹੈ ਵੀ ਤੁਹਾਡੇ ਆਉਣ ਵਾਲੀਆਂ ਨਸਲਾਂ, ਵੇਖੋ ਅੱਜ ਜੇ ਆਪਾਂ ਇਸ ਗੱਲ ਨੂੰ ਦੇਖੀਏ ਕਿ 60 ਸਾਲਾਂ ਬਾਅਦ ਦੁਬਾਰਾ ਪੱਥਰ ਲੱਗੇ ਨੇ, ਔਰ ਇਹ ਪੱਥਰ ਘੱਟੋ ਘੱਟ ਵੀ ਮੇਰੇ ਖਿਆਲ 'ਚ ਜਦੋਂ ਹੁਣ ਤਾਂ ਲੋਕ ਬਹੁਤ ਜ਼ਿਆਦਾ ਸਿਆਣੇ ਨੇ, ਸ਼ਾਇਦ ਹੋ ਸਕਦਾ 100 ਸਾਲ ਤੱਕ ਹੀ ਚੱਲ ਜਾਣ, ਲੇਕਿਨ ਇਹ ਜੋ ਮੁਰੱਬਾ ਪੱਥਰ ਜਿਹੜੇ ਨੇ ਉਹ ਆਉਣ ਵਾਲੀਆਂ ਨਸਲਾਂ ਵਾਸਤੇ, ਕਿਉਂਕਿ ਜ਼ਮੀਨ ਘਟ ਰਹੀ ਹੈ, ਜਿਉਂ-ਜਿਉਂ ਜ਼ਮੀਨ ਘਟੂਗੀ ਤਿਉਂ-ਤਿਉਂ ਸਮੱਸਿਆਵਾਂ ਵਧਣਗੀਆਂ, ਜਿਉਂ-ਜਿਉਂ ਸਮੱਸਿਆਵਾਂ ਵਧਣਗੀਆਂ, ਜਿੰਨਾ ਨੇੜੇ ਪੱਥਰ ਹੋਣਗੇ, ਜਿੰਨਾ ਸਹੀ ਪੱਥਰ ਲੱਗੇ ਹੋਣਗੇ, ਉਨੀਆਂ ਉਹ ਸਮੱਸਿਆਵਾਂ ਘੱਟ ਹੋਣਗੀਆਂ।
ਜੀ। ਜੀ। ਹਾਂਜੀ। ਜੀ। ਜੀ। ਵਧਣਗੇ ਜੀ। ਜੀ। ਘੱਟ ਹੋਣਗੇ ਜੀ।
ਜਦੋਂ ਤੁਸੀਂ ਦੇਖੋ ਇੱਕ ਕੋਈ ਕਿੱਲੇ ਦੇ ਵਿੱਚੋਂ ਕਨਾਲਾਂ ਮਰਲੇ, ਹੁਣ ਦੇਖੋ ਮੈਂ ਇਸੇ ਇਲਾਕੇ ਦੀ ਗੱਲ ਕਰਨਾ, ਕਿੱਲੇ ਵਿੱਘੇ ਘੁਮਾ ਤੋਂ ਅੱਜ ਕਨਾਲਾਂ ਤੱਕ ਆ ਗਏ ਆ।
ਜੀ ਜੀ ਜੀ।
ਵੀ ਕਿਸੇ ਨੇ 4 ਕਨਾਲਾਂ ਵੇਚਣੀਆਂ, ਕਿਸੇ ਨੇ 2 ਕਨਾਲਾਂ ਵੇਚਣੀਆਂ, ਉਹਦੇ ਵਾਸਤੇ ਸਮੱਸਿਆ ਹੁੰਦੀ ਸੀ।
ਜੀ।
ਔਰ ਇਹਦੇ ਵਿੱਚ ਬਹੁਤ ਵਧੀਆ ਇਹ ਸਾਰਾ ਜਿਹੜਾ ਸਮੱਸਿਆ ਦਾ ਹੱਲ ਹੈ ਇਹ।
ਸਰ
ਇੱਥੇ ਇੱਕ ਮਿੰਟ ਲਵਾਂਗਾ ਤੁਹਾਡਾ। ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੀ ਟੀਮ ਹੈ ਸਾਡੀ, ਖਾਸ ਕਰਕੇ ਜਿਹੜੀ ਮੈਜ਼ਰਮੈਂਟ ਟੀਮ ਹੈ, ਜਿਹਦੇ 'ਚ ਦਲਜੀਤ ਸਿੰਘ ਨੇ ਸਾਡੇ ਕਾਨੋਗੋ, ਇੱਕ ਮੁੰਡੇ ਇੰਜੀਨੀਅਰ ਹੈ, ਹੈਂ
ਜੀ। ਜੀ। ਜੀ।
ਅਵਤਾਰ ਸਿੰਘ।
ਅਵਤਾਰ ਸਿੰਘ ਇੰਜੀਨੀਅਰ ਹੈ, ਆਹ ਟੀਮ ਹੈ, ਹੈਂ ਰੋਹਤਾਸ਼ ਹੈ, ਤੇ ਇੱਕ ਉਹ ਲੜਕਾ ਹੈਗਾ।
ਰੋਹਤਾਸ਼। ਜਸਵਿੰਦਰ।
ਹਾਂ, ਇਹਨਾਂ ਦੀ ਬੜੀ ਬੜੀ ਮੈਂ ਕਹਿੰਦਾ ਵੀ ਇੰਨੀ ਟੈਕਨੀਕਲੀ ਸਿਆਣਪ ਹੈ, ਔਰ ਇੰਨਾ ਮੈਂ ਤਾਰੀਫ ਕਰੂੰਗਾ, ਮੈਂ ਤਾਂ ਕਹੂੰਗਾ ਸਾਰੇ ਪੰਜਾਬ 'ਚ ਇਹਨਾਂ ਨੂੰ ਬੁਲਾਉਣਾ ਚਾਹੀਦਾ।
ਜੀ। ਬੁਲਾਉਣਾ ਚਾਹੀਦਾ ਜੀ।
ਦੇਖੋ ਜੇ ਮੇਰੀ ਰਾਏ ਮੰਨਣ, ਡੀਸੀ ਮੰਨਣ, ਚਾਹੇ ਕੋਈ ਵੀ ਮੰਨੇ, ਇਹ ਟੀਮ ਨੂੰ ਹੀ ਬੁਲਾਉਣਾ ਚਾਹੀਦਾ, ਕਿਉਂਕਿ ਇਹਨਾਂ ਦੀ ਐਕੂਰੇਸੀ ਬਹੁਤ ਹੈ।
ਜੀ। ਅੱਛਾ ਜੀ, ਅੱਛਾ, ਓਕੇ।
ਇਹਨਾਂ ਜਿੰਨੀ ਐਕੂਰੇਸੀ ਕਿਸੇ ਵੀ ਟੀਮ ਦੀ ਮੈਂ ਨਹੀਂ ਦੇਖੀ।
ਜੀ।
ਮਿਹਨਤ ਕਰਦੇ ਨੇ ਔਰ ਐਕੂਰੇਟ ਕਰਦੇ ਨੇ।
ਮਿਹਨਤ ਜੀ। ਜੀ।
ਉਹਦੇ 'ਚ ਖਾਸ ਕਰਕੇ ਜਦੋਂ ਤੁਸੀਂ ਟੈਕਨੀਕਲੀ ਤੁਹਾਨੂੰ ਨੌਲੇਜ ਹੋਵੇ। ਹੁਣ ਆਪਣੇ ਇਸੇ ਪਿੰਡ ਦੀ ਗੱਲ ਹੈ, ਮੈਂ ਤਾਂ ਨਾਲ ਗਿਆ ਘੱਟ ਜਗ੍ਹਾ ਤੇ, ਆਹ ਸਾਰਾ ਨਗਰ ਖੜਾ ਹੈ, ਇਹਨਾਂ ਨੇ ਦੇਖਿਆ ਵੀ ਪੱਥਰ ਜਿੱਥੇ ਲਾਉਂਦੇ ਸੀ ਉਹਦੇ ਥੱਲੇ ਪੱਥਰ ਨਿਕਲਦਾ ਸੀ।
ਜੀ।
It ਮੀਨਸ ਜਿਹੜੀ 1956 57 ਮੁਰੱਬੇਬੰਦੀ ਹੋਈ ਸੀ, ਉਹ ਬਿਲਕੁਲ ਉਹਦੇ ਮੁਤਾਬਕ ਕਰੈਕਟ ਮੁਰੱਬੇਬੰਦੀ ਹੋਈ ਹੈ।
ਜੀ। ਹੋਈ ਹੈ ਜੀ।
ਔਰ ਇਹ ਜਿਹੜੀ ਟੀਮ, ਇਹ ਇਸੇ ਟੀਮ ਨੂੰ ਜਾਂਦਾ ਇਸ ਸਿਲਾ, ਕਿਉਂਕਿ ਇਸ ਚੀਜ਼ ਨੂੰ ਲੱਭਣਾ ਔਰ ਲੋਕੇਟ ਕਰਨਾ ਔਰ ਉਹਨੂੰ ਫਿਰ ਕੈਲਕੂਲੇਸ਼ਨ ਲਾ ਕੇ ਸਹੀ ਕੱਢਣਾ, ਉਹ ਇਹੀ ਟੀਮ ਕਰ ਸਕਦੀ ਹੈ।
ਜੀ। ਜੀ। ਇਹੀ ਟੀਮ ਕਰ
ਸੋ ਹਾਂ, ਕਿਉਂਕਿ ਜਿਹੜੀ ਲੇਜ਼ਰ ਬੀਮ ਨਾਲ ਜਿਹੜੀ ਹੈ ਨਾ ਕਰਨੀ, ਉਹਦੇ 'ਚ ਜਰੀਬ ਦਾ ਤੇ ਉਹਦਾ ਫਰਕ ਆ ਜਾਂਦਾ।
ਜੀ।
ਠੀਕ ਹੈ, ਲੇਕਿਨ ਉਹਨਾਂ ਨੇ ਉਸ ਨੂੰ ਕੈਲਕੂਲੇਟ ਕਰਕੇ ਵੀ ਜਰੀਬ ਦਾ ਕੀ ਹਿਸਾਬ ਕਿਤਾਬ ਇਹਦਾ ਕਰਕੇ ਬਿਲਕੁਲ ਸਹੀ ਕੱਢਿਆ।
ਜੀ। ਜੀ।
ਔਰ ਉਹ ਦਾ ਨਗਰ ਦੇ ਵਿੱਚ ਕਿਸੇ ਵੀ ਬੰਦੇ ਨੂੰ ਮੇਰੇ ਖਿਆਲ 'ਚ ਇਤਰਾਜ਼ ਨਹੀਂ ਹੋਇਆ, ਨਾ ਹੀ ਹੋਣਾ ਚਾਹੀਦਾ।
ਜੀ।
ਨਹੀਂ ਹੋਇਆ ਜੀ।
ਜੀ।
ਤੇ ਉਹਦਾ ਫਾਇਦਾ ਇਹ ਅਸੀਂ ਹੁਕਮ ਕਰੋ।
ਤੇ ਜਦੋਂ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇੱਦਾਂ ਦੇ ਜਿਹੜੇ ਕੋਰਟ ਕਚਹਿਰੀਆਂ ਦੇ ਚੱਕਰਾਂ ਦੀ ਸਭ ਤੋਂ ਵੱਧ ਇਸ ਦੇ ਵਿੱਚ ਪੈਂਦੇ ਜੀ, ਕੋਰਟ ਕਚਹਿਰੀਆਂ ਦੇ ਵਿੱਚ ਜਾਂਦੇ ਆ, ਤਾਂ ਸਾਰੇ ਪਿੰਡਾਂ ਨੂੰ ਚਾਹੀਦਾ ਵੀ ਇੱਦਾਂ ਕੰਮ ਆਪਣੇ ਕਰਨੇ ਹੋਣੇ ਚਾਹੀਦੇ ਆ ਜੀ।
ਹਾਂ ਹਾਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 30% ਝਗੜੇ ਇਸੇ ਕਰਕੇ ਹੁੰਦੇ, ਜਿਹੜੇ ਆਮ ਪਿੰਡਾਂ 'ਚ ਟੋਟਲ ਝਗੜੇ ਜਿਹੜੇ ਹੁੰਦੇ ਨੇ, ਉਹ 'ਚੋਂ 30% ਝਗੜੇ ਸਿਰਫ ਭਾਈਚਾਰਾ ਖਰਾਬ।
ਇਸੇ ਕਰਕੇ ਆ ਜੀ। ਜੀ। ਉਹਦੇ ਕਾਰਨ ਭਾਈਚਾਰਾ ਵੀ ਸਿੰਘ ਨਾਲ ਟੁੱਟਦਾ ਜੀ।
ਦੇਖੋ, ਸਾਡਾ ਭਾਈਚਾਰਾ ਖਰਾਬ ਹੁੰਦਾ ਹੈ, ਸਾਡਾ ਜਿਹੜਾ ਗੁਆਂਢ ਮੱਥੇ 'ਚ ਸਾਡੇ ਇੱਕ ਦੂਜੇ ਨਾਲ ਵਿਗੜਾ ਪੈਂਦਾ, ਜਿਹਦਾ ਕੋਈ ਮਤਲਬ ਨਹੀਂ ਹੁੰਦਾ।
ਜੀ।
ਇੱਕ ਗੱਲ ਮੈਂ ਇਹਨਾਂ ਸਾਰੇ ਭਰਾਵਾਂ ਤੁਹਾਡੇ ਰਾਹੀਂ ਸਾਰੇ ਪੰਜਾਬ ਨੂੰ ਅਪੀਲ ਕਰਦਾ ਕਿ ਜ਼ਮੀਨ ਕੋਈ ਰਬੜ ਨਹੀਂ ਹੈ ਜਿਹੜੀ ਵਧੂਗੀ ਤੇ ਘਟੂਗੀ।
ਜੀ। ਜੀ।
ਜ਼ਮੀਨ ਫਿਕਸ ਹੈ।
ਜੀ।
ਜਦੋਂ ਤੁਹਾਡੀ ਮਿਣਤੀ ਜਿਹੜੀ ਹੈ ਉਹ ਫਿਕਸ ਜ਼ਮੀਨ ਤੇ ਹੋਣੀ ਹੈ ਤਾਂ ਉਹ ਸਹੀ ਆ ਜਾਊਗੀ, ਬਿਲਕੁਲ ਸਹੀ ਆ ਜਾਊਗੀ।
ਜੀ।
ਤੁਸੀਂ ਮੰਨੋ ਨਾ ਮੰਨੋ, ਉਹ ਤੁਹਾਡੀ ਜਿੱਦ ਹੈ, ਉਸ ਤੋਂ ਬਾਅਦ ਕੁਝ ਨਹੀਂ ਹੈ।
ਜੀ।
ਕੋਈ ਤੁਹਾਡੀ ਜ਼ਮੀਨ ਘਟਦੀ ਨਹੀਂ, ਕੋਈ ਤੁਹਾਡੀ ਜ਼ਮੀਨ ਵੱਧਦੀ ਨਹੀਂ।
ਜੀ।
ਜੋ ਸਿਰਫ ਕੀ ਹੈ, ਜਦੋਂ ਮਿਣਤੀ ਕੀਤੀ ਜਾਂਦੀ ਹੈ, ਮਿਣਤੀ ਦੇ ਵਿੱਚ ਫਰਕ ਆਉਣ ਕਰਕੇ ਜ਼ਮੀਨਾਂ ਅੱਗੇ ਪਿੱਛੇ ਹੋ ਜਾਂਦੀਆਂ।
ਹੋ ਜਾਂਦੇ ਆ
ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਇਹ ਕੀਤਾ ਵੀ ਉਹ ਚੀਜ਼ ਮਿਣਤੀ ਜਿਹੜੀ ਹੈ ਸਹੀ ਕਰੈਕਟ ਹੋ ਜੇ, ਤਾਂ ਕਿ ਉਸ ਵੇਲੇ ਉਹ ਨਾ ਹੋਵੇ।
ਜੀ। ਜੀ।
ਜਦੋਂ ਪੱਥਰ ਨਹੀਂ ਮਿਲਦੇ ਸਹੀ ਜਾਂ ਤੁਹਾਡੀ ਉਹ ਨਹੀਂ ਸਹੀ ਕਨੈਕਸ਼ਨ ਨਹੀਂ ਮਿਲਦੇ, ਫਿਰ ਉਹ ਜ਼ਮੀਨ ਦੇ ਵਿੱਚ ਫਰਕ ਆ ਜਾਂਦਾ, ਮਿਣਤੀ 'ਚ ਫਰਕ ਆ ਜਾਂਦਾ, ਕਿਉਂਕਿ ਪੱਥਰ ਕੋਈ ਕਿਤੋਂ ਚੱਕਿਆ, ਕੋਈ ਜ਼ਿਆਦਾ ਦੂਰ ਤੋਂ ਚੱਕਿਆ। ਦੇਖੋ, ਇਹ 'ਚ ਬੜੀਆਂ ਸਾਰੀਆਂ ਟੈਕਨੀਕਲ ਗੱਲਾਂ ਜਿਹੜੀਆਂ ਮੈਨੂੰ ਪਤਾ ਹੈ, ਉਹ ਟੈਕਨੀਕਲ ਗੱਲਾਂ ਜਿਹੜੀਆਂ ਨੇ ਉਹ ਫਿਰ ਜਿਹੜੀਆਂ ਨਹੀਂ ਮਿਲਦੀਆਂ, ਉਹ ਫਿਰ ਇਹ ਮੁੰਡੇ ਜਿਹੜੇ ਨੇ ਟੈਕਨੀਕਲੀ ਉਹਨੂੰ ਸਿੱਧਾ ਕਰਕੇ ਫੇਰ ਇਹ ਕਰਦੇ ਨੇ ਉਹ।
ਜੀ। ਜੀ।
ਠੀਕ ਹੈ
ਸਰ, ਜਿਵੇਂ ਤੁਸੀਂ ਇਹ ਗੱਲ ਕਹੀ ਜਾਂਦੇ ਹੋ ਜੀ, ਹੁਣ ਜਿਵੇਂ 5-5 ਕਿੱਲਿਆਂ ਤੇ ਆਪਣੇ ਪੱਥਰ ਲੈਣ ਲੱਗ, ਪੱਥਰ ਬਣ ਗਏ।
ਜੀ। ਜੀ ਜੀ ਜੀ,
ਹੁਣ ਬੰਦੇ ਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਵੀ ਕੋਈ ਵੀ ਬੰਦਾ ਮਿਹਨਤ ਕਰ ਸਕਦਾ ਜੀ, ਮਿਹਨਤੀ ਕਰ ਸਕਦਾ,
ਬੜਾ ਸੌਖਾ ਹੈ ਔਰ ਇਹਦੇ ਨਾਲ ਤਾਂ ਤੁਸੀਂ ਫੀਤੇ ਨਾਲ ਹੀ ਮਿਣ ਸਕਦੇ ਹੋ। ਪਰ ਮੈਂ ਇੱਥੇ ਇੱਕ ਗੱਲ ਹੋਰ ਕਰੈਕਟ ਕਰਨੀ ਚਾਹੁੰਦਾ ਸਾਰਿਆਂ ਨੂੰ, ਮੇਰੇ ਭਰਾ ਖੜੇ ਨੇ, ਹੋਰ ਵੀ ਲੋਕ ਸੁਣਨਗੇ, ਕਿ ਇੰਚੀ ਟੇਪ ਵੀ ਆਪਦਾ ਮਿਣ ਕੇ 4-4 5-5 ਇੰਚ ਟੇਪ ਲਾ ਕੇ ਬਰਾਬਰ ਰੱਖ ਕੇ ਫੇਰ ਕਰਿਓ, ਨਹੀਂ ਤਾਂ ਇਹਨਾਂ ਤੋਂ ਹੀ ਕਰਾਓ।
ਮਿਹਨਤ ਨਾਲ ਮਿਹਨਤ ਜੀ। ਫੇਰ ਜੀ ਇਹਨਾਂ ਦੀ ਕਰਾਓ ਜੀ।
ਕਿਉਂਕਿ ਉਹਦੇ ਚ ਕਾਰਨ ਕੀ ਹੈ ਵੀ ਇੰਚੀ ਟੇਪ ਜਿਹੜੇ ਨੇ ਉਹ ਅੱਜ ਕੱਲ੍ਹ ਫੈਕਟਰੀ ਮੇਡ ਨੇ।
ਜੀ।
ਕਈ ਵਾਰੀ ਉਹਨਾਂ ਤੁਸੀਂ 5 ਇੰਚੀ ਟੇਪਾਂ ਨੂੰ ਬਰਾਬਰ ਰੱਖੋਗੇ, ਉਹਦੇ 'ਚ ਵੀ ਥੋੜ੍ਹਾ ਥੋੜ੍ਹਾ ਫਰਕ ਆ ਜਾਊਗਾ।
ਜੀ।
ਉਹ ਇੱਕ ਦੇਖੋ, ਉਹਦੇ ਨਾਲ ਫਰਕ ਕੋਈ ਨਹੀਂ ਪੈਂਦਾ, ਵੱਧ ਤੋਂ ਵੱਧ ਕੀ ਹੈ 6 ਇੰਚ ਦਾ 7 ਇੰਚ ਦਾ ਫਰਕ ਪਊਗਾ।
ਜੀ। ਜੀ।
ਲੇਕਿਨ ਜਿਹੜੇ ਬੰਦੇ ਨੇ ਝਗੜਾ ਪੈਦਾ ਕਰਨਾ ਹੁੰਦਾ ਉਹ ਫਿਰ ਨਹੀਂ ਹਟਦੇ, ਉਹ ਫਿਰ ਕਹਿੰਦੇ ਨੇ ਮੈਨੂੰ 6 ਇੰਚ ਦਾ ਫਰਕ ਹੈ, 2 ਇੰਚ ਦਾ ਫਰਕ ਹੈ, 3 ਇੰਚ ਦਾ ਫਰਕ ਹੈ।
ਨਹੀਂ ਹਟਦੇ ਜੀ। ਹਾਂਜੀ, ਲਓ ਜੀ,
ਅਦਰਵਾਈਜ਼ 6 ਇੰਚ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਇਹ ਗੱਲਾਂ ਜਿਹੜੀਆਂ ਮੈਂ ਸਮਝਦਾ ਜਿਹੜੀ ਇਹ ਮਰੱਬਾਬੰਦੀ ਦੇ ਪੱਥਰ ਨੇ, ਇਹ ਪੰਜਾਬ ਦੇ ਵਿੱਚ ਜੇ ਸਾਰੇ ਜਿੱਥੇ ਜਿੱਥੇ ਲੱਗ ਸਕਣਗੇ ਤਾਂ ਕਚਹਿਰੀਆਂ ਦੇ ਘੱਟੋ ਘੱਟ ਵੀ 40 ਤੋਂ 35% ਜਿਹੜੇ ਮੁਕੱਦਮੇ ਨੇ ਉਹ ਖਤਮ ਹੋ ਜਾਣਗੇ।
ਖਤਮ ਹੋ ਜਾਣਗੇ। ਜਦੋਂ ਆਪਾਂ ਜ਼ਮੀਨਾਂ ਦੀ ਗੱਲਬਾਤ ਕਰਦੇ ਆ ਨਾ, ਜ਼ਮੀਨਾਂ ਦੀ ਗੱਲ ਕਰਦੇ ਆ, ਸਭ ਤੋਂ ਪਹਿਲ ਤੇ ਕੰਮ ਆਉਂਦਾ ਲੰਬੜਦਾਰੀ ਦਾ, ਲੰਬੜਦਾਰ ਦਾ ਕੰਮ ਆਉਂਦਾ, ਆਪਾਂ ਉਹਨਾਂ ਕੋਲੇ ਜਾਂਦੇ ਹੁੰਦੇ ਆ।
ਮੈਂ ਬੋਲ ਦਿੰਦਾ ਇਹਦੇ ਬਾਰੇ।
ਆਪਣੇ ਨਾਲ ਵੀ ਗੁਰਚਰਨ ਸਿੰਘ ਜੀ ਨੇ, ਆਪਾਂ ਇੱਕ ਦੋ ਗੱਲਾਂ ਜ਼ਰੂਰ ਸਾਂਝੀਆਂ ਕਰਾਂਗੇ।
ਚਲੀ ਬੋਲ ਆਪਣਾ।
ਚਾਚਾ ਜੀ, ਗੁਰਚਰਨ ਸਿੰਘ, ਤੁਹਾਡਾ ਇਸ ਦੇ ਵਿੱਚ ਵੀ ਬਹੁਤ ਸਹਿਯੋਗ ਰਿਹਾ ਜੀ, ਤੇ ਕੀ ਕਹਿਣਾ ਚਾਹੋਗੇ ਵੀ ਬਹੁਤ ਤੁਹਾਡਾ ਸਾਥ ਦਿੱਤਾ ਪਿੰਡ ਨੇ?
ਹਾਂਜੀ ਹਾਂਜੀ। ਸਾਡਾ ਸਤਪਾਲ ਸਿੰਘ ਸਿੱਧੂ ਸਾਹਿਬ ਨੇ ਬਹੁਤ ਮਦਦ ਕਰੀ।
ਜੀ। ਜੀ।
ਸਾਡੇ ਇਹ ਪੱਥਰ ਲੱਗਦੇ ਨਹੀਂ ਸੀਗੇ ਜੇ ਸਾਨੂੰ ਹੈਲਪ ਨਾ ਕਰਦੇ।
ਅੱਛਾ ਜੀ।
ਤੇ ਬਾਕੀ ਪੰਚਾਇਤ ਨੇ, ਬਾਕੀ ਨੌਜਵਾਨ ਮੁੰਡਿਆਂ ਨੇ, ਰਾਮ ਹੈ, ਤੇ ਉਹ ਮੁੰਡਾ ਸਿੰਮੀ ਹੈ।
ਜੀ। ਜੀ। ਅੱਛਾ ਜੀ।
ਤੇ ਪਾਲ ਹੋਰੀ ਹੈ, ਸ਼ਿਵਿੰਦਰ ਹੋਰੀ ਹੈ।
ਵੀ ਤੁਹਾਡੇ ਨਾਲ ਮਿਲ ਕੇ ਟੀਮ ਨਾਲ ਟੀਮ ਬਣਾ ਕੇ
ਸਾਰੀ ਟੀਮ ਨੇ, ਸਾਨੂੰ ਟੀਮ ਨੇ ਸਹਿਯੋਗ ਦਿੱਤਾ।
ਨਗਰ ਦੇ ਇੱਕ ਇੱਕ ਬੰਦੇ ਨੇ ਸਹਿਯੋਗ ਦਿੱਤਾ।
ਨੌਜਵਾਨਾਂ ਨੇ ਬਹੁਤ ਸਹਿਯੋਗ ਦਿੱਤਾ ਵੀ ਸਾਡਾ ਕੰਮ ਨੇਪਰੇ ਚੜ੍ਹ ਗਿਆ।
ਜਦੋਂ ਤੁਸੀਂ ਪਹਿਲੀ ਰਿਕਾਰਡਿੰਗ ਪਿੰਡ ਦੇ ਵਿੱਚ ਪਾਈ ਸੀ, ਆਪਣੇ ਪਿੰਡ ਦੇ ਵਿੱਚ ਇਹ ਕੰਮ ਕਰਾਂਗੇ, ਮੇਰਾ ਖਿਆਲ ਵੀ ਸਾਰਾ ਪਿੰਡ ਤੁਹਾਡਾ ਸਾਥ ਦਿੱਤਾ ਸੀਗਾ।
ਹਾਂ, ਸਭ ਸਾਥ ਦੇ ਸੀ।
ਸਾਰਾ ਸਾਥ ਦਿੱਤਾ ਸੀਗਾ ਜੀ ਇਹਨਾਂ ਦਾ, ਕਿਉਂਕਿ ਚੰਗੇ ਕੰਮ ਵਾਸਤੇ ਹਮੇਸ਼ਾ ਅੱਗੇ ਆਓ, ਪਿੱਛੇ ਨਾ ਰਹੋ, ਕਿਉਂਕਿ ਚੰਗੇ ਕੰਮ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ। ਇਹ ਕੰਮ ਦੀ ਲੋੜ ਆ। ਇਹ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਕੰਮ ਪਿੰਡੋ ਪਿੰਡੀ ਹੋਣੇ ਚਾਹੀਦੇ, ਨਾ ਜੋ ਆਪਣੇ ਲੜਾਈ ਝਗੜੇ ਖਤਮ
ਇੱਕ ਅਮਨ, ਮੈਂ ਕਹਿਣਾ ਚਾਹੁੰਦਾ ਸੀ, ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਨਗਰ ਵਾਸੀ ਸਾਰੇ ਖੜ੍ਹੇ ਨੇ, ਕਿ ਜਦੋਂ ਸਰਪੰਚ ਕੋਈ ਚੰਗੇ ਕੰਮ ਵਾਸਤੇ ਤੁਹਾਨੂੰ ਸੱਦਦਾ ਹੈ, ਉੱਥੇ ਜਾਓ ਜ਼ਰੂਰ।
ਜਾਓ ਜ਼ਰੂਰ ਜੀ।
ਆਪਦੀ ਰਾਏ ਜ਼ਰੂਰ ਰੱਖੋ।
ਜੀ।
ਤਾਂ ਕਿ ਦੇਖੋ, ਰਾਏ ਰੱਖਣ ਦੇ ਬਾਅਦ ਝਗੜਾ ਮੋਸਟਲੀ ਕੀ ਹੁੰਦਾ, ਜੇ ਸਰਪੰਚ ਨੇ ਕੋਈ ਰਾਏ ਦੇਤੀ ਵੀ ਆਹ ਇੱਦਾਂ ਕਰ ਲਓ, ਤਾਂ ਉਹਦੇ 'ਚ ਤੁਹਾਨੂੰ ਕੋਈ ਇਤਰਾਜ਼ ਹੈ, ਜ਼ਾਹਰ ਕਰੋ ਵੀ ਮੇਰਾ ਇੰਨਾ ਕੁ ਇਤਰਾਜ਼ ਹੈ, ਲੇਕਿਨ ਉਹ ਇਤਰਾਜ਼ ਨੂੰ ਜਾਇਜ਼ ਤਰੀਕੇ ਨਾਲ ਜ਼ਾਹਰ ਕਰੋ। ਇਹ ਨਾ ਕਹੋ ਮੈਂ ਹੋਣ ਨਹੀਂ ਦੇਣਾ, ਮੈਂ ਕਰਨ ਨਹੀਂ ਦੇਣਾ। ਜਦੋਂ ਇਹ ਕਰਦੇ ਆ ਤੁਸੀਂ, ਕੰਮ ਖੜ੍ਹ ਜਾਂਦੇ ਨੇ ਔਰ ਉਹਦੇ ਨਾਲ ਓਵਰਆਲ ਨੁਕਸਾਨ ਜਿਹੜਾ ਪਿੰਡ ਦਾ ਹੁੰਦਾ ਹੈ, ਸਰਪੰਚ ਦਾ ਨਹੀਂ ਹੁੰਦਾ।
ਹਾਂਜੀ, ਇਹ ਗੱਲ ਸੱਚ।
ਇਹ ਗੱਲ ਨੂੰ ਸਾਨੂੰ ਸਮਝਣੀ ਚਾਹੀਦੀ ਹੈ ਕਿ ਸਾਡਾ ਆਪਦਾ ਨੁਕਸਾਨ ਹੈ। ਸੋ ਇਸ 'ਚ ਬੜਾ ਸਹਿਯੋਗ ਦਿੱਤਾ ਜੇ ਤਾਂ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਸਰਪੰਚ ਦੀ ਬੜੀ ਹਿੰਮਤ ਹੈ ਇਸ ਗੱਲ 'ਚ।
ਵੀ ਇੱਕ ਤਾਂ ਨੌਜਵਾਨ ਮੁੰਡੇ ਆ ਸਾਡੇ, ਯੰਗ ਮੁੰਡਾ ਹੈਗਾ ਸਾਡਾ ਨਿਰਮਲ ਸਿੰਘ ਮਾਨ। ਮੈਂ ਅਕਸਰ ਹੀ ਦੋ ਤਿੰਨ ਵੀਡੀਓ ਇਹਨਾਂ ਦੇ ਪਾਈਆਂ ਹੋਈਆਂ ਨੇ। ਤੇ ਨਿਰਮਲ, ਸਾਰੇ ਪਿੰਡ ਨੇ ਸਾਥ ਦਿੱਤਾ ਜੀ ਤੁਹਾਡੇ ਕੋਲੇ?
ਹਾਂਜੀ, ਸਾਰੇ ਪਿੰਡ ਨੇ ਦਿੱਤਾ ਜੀ।
ਜਦੋਂ ਤੁਹਾਡੇ ਕੋਲੇ ਆਏ ਸੀ, ਅਸੀਂ ਇਹ ਗੱਲ ਕਹਿ ਕੇ ਆਏ ਸੀ ਵੀ ਆਪਣੇ ਪਿੰਡ ਦੇ ਵਿੱਚ ਇਹ ਕੰਮ ਹੋਣਾ ਚਾਹੀਦਾ।
ਹਾਂਜੀ।
ਕਿਉਂਕਿ ਇਹ ਜਿਹੜੇ ਕੰਮ ਦਾ ਸਾਰੇ ਦਾ ਚਿਹਰਾ ਗਾ, ਇਹ ਨਿਰਮਲ ਸਿੰਘ ਮਾਨ ਸਾਡੇ ਸਰਪੰਚ ਸਾਹਿਬ ਕੰਨੀ ਜਾਂਦਾ, ਕਿਉਂਕਿ ਇਹਨਾਂ ਦੀ ਵੀ ਸੋਚ ਸੀ, ਸਾਡੀ ਆਪ ਦੀ ਵੀ ਸੋਚ ਸੀਗੀ ਵੀ ਅੱਛਾ, ਤੁਹਾਡਾ ਸਾਰੇ ਪਿੰਡ ਨੇ ਸਾਥ
ਸਾਰੇ ਪਿੰਡ ਨੇ ਸਾਥ ਦਿੱਤਾ ਜੀ। ਤੇ ਸਤਪਾਲ, ਖਾਸ ਕਰਕੇ ਸਤਪਾਲ ਸਿੱਧੂ ਸਾਹਿਬ ਨੇ ਜੀ।
ਅੱਛਾ ਜੀ, ਅੱਛਾ।
ਗੁਰਚਰਨ ਨੰਬਰਦਾਰ
ਤੇ ਜੀ, ਜਿਹੜਾ ਅੱਜ ਜਿਹੜਾ ਤੁਹਾਡੀ ਜਿਹੜੀ ਫਤਿਹ ਦੀ ਸਾਂਝ ਆ ਵੀ ਅੱਜ ਜਿਹੜਾ ਆਪਣਾ ਕੰਮ ਆ ਮੁਕੰਮਲ ਹੋ ਰਿਹਾ, ਤਕਰੀਬਨ ਇੱਕ ਦੋ ਕੰਮ ਰਹਿ ਗਏ ਜੀ, ਉਹ ਅੱਜ ਸਾਡੇ ਕੰਮ ਦੇ ਵਿੱਚ ਹੋ ਜਾਣੇ ਆ, ਕਿਉਂਕਿ ਤੁਸੀਂ ਅਕਸਰ ਹੀ ਇਹ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਹੋ।
ਹਾਂ, ਮੁਕੰਮਲ ਹੋ
ਤੁਸੀਂ ਬਹੁਤ ਸਾਰਾ ਪਿਆਰ ਵੀ ਦਿੱਤਾ, ਮੈਸੇਜ ਵੀ ਦਿੱਤਾ ਵੀ ਜਿਹੜਾ ਕੰਮ ਤੁਹਾਡੇ ਪਿੰਡ ਵਿੱਚ ਹੋਈ ਜਾਂਦਾ ਉਹ ਹੋਣੇ ਚਾਹੀਦੇ ਨੇ। ਤੇ ਅੱਜ ਸਾਰਿਆਂ ਨੂੰ ਵਧਾਈ ਦੇ ਪਾਤਰ ਹੋ ਜੀ ਤੁਸੀਂ, ਤੁਹਾਡਾ ਕੰਮ ਆ ਜਿਹੜੀ
ਸਾਰਾ, ਮੈਂ ਸਾਰੇ ਪਿੰਡ ਦਾ ਧੰਨਵਾਦ ਕਰਦਾ, ਸਾਰੇ ਯੂਥ ਨਾਲ ਆ ਜੀ, ਸਤਪਾਲ ਸਿੱਧੂ ਸਾਹਿਬ ਦਾ ਜੀ, ਸਾਰੇ ਪਿੰਡ ਦਾ ਧੰਨਵਾਦ ਕਰਦਾ, ਸਹਿਯੋਗ ਦਿੱਤਾ ਉਹਨਾਂ ਨੇ ਜੀ।
ਸਹਿਯੋਗ।
ਇਹਨਾਂ ਨਾਲ ਹੀ ਅਸੀਂ ਜੀ, ਜੇ ਸਹਿਯੋਗ ਨਾ ਦਿੰਦੇ ਅਸੀਂ ਵੀ ਕੀ ਕਰਦੇ ਇਕੱਲੇ।
ਤੇ ਇੱਕ ਇਹ ਵੀ ਗੱਲ ਹੈਗੀ ਆ ਵੀ ਜੇ ਹੁਣ ਪਿੰਡ ਦੇ ਵਿੱਚ 5 ਸਾਲਾਂ ਬਾਅਦ ਬਣਨਾ ਹੁੰਦਾ, ਸਰਪੰਚਾਂ ਨੂੰ ਇਹ ਗੱਲ ਸੋਚ ਆ ਵੀ 5-5 ਸਾਲਾਂ ਬਾਅਦ ਜੇ ਬਣਦਾ, ਉਹਨੂੰ ਕੰਮ ਇਦਾਂ ਦੇ ਚੰਗੇ ਕਰਨੇ ਚਾਹੀਦੇ ਨੇ ਵੀ ਜੇ
ਅਸੀਂ ਤਾਂ ਇੱਕ ਦੋ ਕੰਮ ਕਰਦੇ ਬਹੁਤ ਨੇ ਜੀ।
ਹਾਂ,
ਸਰਪੰਚ ਇਦਾਂ ਜਿਹੜੇ ਜੇ ਲੜਾਈ ਨਿਬੜ ਜੇ, ਪਿੰਡਾਂ ਵਿੱਚ ਲੜਾਈ ਹੁੰਦੀ ਜਿਹੜੀ, ਇਹ ਲੜਾਈ ਬਹੁਤ ਹੁੰਦੀ ਹੈ, ਇਹ ਕੰਮ ਹੋ ਜੇ ਬਹੁਤ ਫਾਇਦੇ ਆ ਜੀ ਕੰਮ ਦੇ।
ਲੈ ਵੀ ਇਹ ਸੀ ਸਾਡੇ ਨਿਰਮਲ ਸਿੰਘ ਮਾਨ ਜੀ, ਸਰਪੰਚ ਸਾਹਿਬ ਸਾਡੇ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇੰਨਾ ਕੁ ਸਹਿਯੋਗ ਦਿੱਤਾ ਤੇ ਮੈਸੇਜ ਇਹੀ ਆ, ਕੰਮ ਕਰਦੇ ਰਹੋ।